ਜੇ ਕਰਾਮਾਤ ਵੇਖਣੀ ਹੈ ਨਾ, ਉਹ ਅੱਜ ਵੀ ਉਹ ਹਰਿਆਣੇ ਦੀ ਧਰਤੀ ਤੇ ਗੁਰਦੁਆਰਾ ਧਮਤਾਨ ਸਾਹਿਬ ਬਣਿਆ, ਅੱਜ ਵੀ ਉੱਥੇ ਜਾਓ, ਗੁਰੂ ਤੇਗ ਬਹਾਦਰ ਸਾਹਿਬ ਦੇ ਬੋਲਾਂ ਦੀ ਅੱਜ ਵੀ ਕਰਾਮਾਤ ਵਰਤਦੀ ਉੱਥੇ। ਪਿੰਡ ਸੀ ਨੇੜੇ, ਆਪਣੇ ਸਿੱਖਾਂ ਨੂੰ ਮਾਰੇ ਕਹਿੰਦੇ ਜਾਓ ਚਲੇ ਜਾਓ। ਮਾਰੇ ਕੀ ਕਰਨਾ? ਕਹਿੰਦੇ ਜਾਓ ਚਲੇ ਜਾਓ, ਦੁੱਧ ਮੰਗ ਲਿਆਓ ਥੋੜਾ ਜਿਹਾ, ਸੰਗਤ ਸਿੱਖ ਸੰਗਤ ਛਕ ਲੇਗੀ ਸਾਰੀ। ਪਿੰਡ 'ਚ ਗਏ ਦੁੱਧ ਮੰਗਣ, ਇੱਕ ਮਾਈ ਮਿਲ ਗਈ ਅੱਗੋਂ, ਕਹਿੰਦੇ ਮਾਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਨੇ, ਦੁੱਧ ਦੇ ਦਿਓ। ਪਤਾ ਕੀ ਕਿਹਾ? ਕਹਿੰਦੀ ਭਾਈ ਦੇਣ ਦੀ ਮਾਰੀ, ਭਾਈ ਦੁੱਧ ਦੇ ਤਾਂ ਦਿੰਦੀ, ਪਰ ਦੁੱਧ ਨੂੰ ਜਾਗ ਲੱਗਿਆ ਹੋਇਆ। ਸਿੱਖ ਵਾਪਸ ਆ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਬਾਈ ਉਹ ਲਿਆਏ ਨਹੀਂ ਤੁਸੀਂ ਦੁੱਧ? ਇਹਨੇ ਮਹਾਰਾਜ ਜੀ ਗਏ ਸੀ ਇੱਕ ਮਾਈ ਦੇ ਘਰ 'ਚ, ਪਿੰਡ 'ਚ ਗਏ ਸੀ। ਉਹ ਮਾਈ ਕਹਿੰਦੀ ਜਾਗ ਲੱਗ ਗਿਆ ਦੁੱਧ ਨੂੰ, ਹੈ ਨਹੀਂ ਦੁੱਧ। ਮਹਾਰਾਜ ਕਹਿੰਦੇ ਅੰਦਰ ਦੁੱਧ ਪਿਆ ਹੈ, ਉਹ ਮੇਰੇ ਸਿੱਖਾਂ ਨੂੰ ਛਕਾਉਣ ਬਦਲੇ ਝੂਠ ਹੀ ਬੋਲੀ ਜਾਂਦੀ ਵੀ ਜਾਗ ਲੱਗਿਆ। ਮਹਾਰਾਜ ਆਖਣ ਲੱਗੇ, ਕਹਿੰਦੇ ਲੈ ਸਾਰਾ ਪਿੰਡ ਜ਼ੋਰ ਲਾ ਲੈ, ਅੱਜ ਤੋਂ ਬਾਅਦ ਇੱਥੇ ਦੁੱਧ ਨਹੀਂ ਜੰਮੇਗਾ ਕਦੇ। ਨਿਹਾਲ।